ਕੀਅਦ ਦੇ ਵਿੱਚ ਰੂੜੀ ਖਲਾਰਦੇ ਆ ਮੈਂ ਰੂੜੀ ਪਿੱਛੇ ਧੱਕੀ ਆ ਕਰਾਣਾ ਇਹ ਉਧਰੋਂ ਬਾਸ਼ਾ ਆਇਆ ਇਹਨੇ ਆਣ ਕੇ ਮੋਟਰਸਾਈਕਲ ਮੋਰੋਂ ਨਗਾਇਆ ਤੇ ਮੈਨੂੰ ਗਾਲ ਕੱਢਤੀ ਆਂਦਾ ਇਹਨੂੰ ਇੱਕ ਬੰਨੇ ਕਰ ਲਾ ਮੈਂ ਹੁਣ ਮੈਂ ਕਰਨ ਤੇ ਡਿਆਂ ਮੈਂ ਕਿ ਤੂੰ 2 ਮਿੰਟ ਖਲੋ ਜਨੋ ਤੇ ਆਂਦਾ ਵੀ ਇਹਨੇ ਮੈਨੂੰ ਗਾਲ ਕੱਢਤੀ ਆਂਦਾ ਇੱਛੇ ਰਿਓ 2 ਮਿੰਟ ਤੇ ਮੈਂ ਹੁਣੇ ਬੰਦੇ ਲੈ ਕੇ ਆਇਆ ਅਸੀਂ ਉੱਥੇ ਚਲੋ ਕਰਾਹ ਮਾਰਦੇ ਰਹੇ ਮੁਰਕੇ ਅਸੀਂ ਘਰ ਆ ਗਏ ਆ ਤੇ ਘਰ ਆਣ ਕੇ ਇਹ ਸੱਤ ਅੱਠ ਮੁੰਡੇ ਲੈ ਕੇ ਆਇਆ ਤੇ ਇਹਨੇ ਆਣ ਕੇ ਚੇ ਆਵਾਜ਼ ਮਾਰੀ ਅਸੀਂ ਗਾਹ ਆਏ ਆ ਸਾਰਾ ਪਰਿਵਾਰ ਨਾਲ ਬੱਚੇ ਤੇ ਇਹਨੇ ਇਹ ਤਰ੍ਹਾਂ ਗੱਲਾਂ ਬਾਤਾਂ ਕਰਦਿਆਂ ਕਰਦਿਆਂ ਇਹ ਮੇਰਾ ਛੋਟਾ ਭਰਾ ਹੈ ਇਹਨੇ ਆਖਿਆ ਵੀ ਜੇ ਉਹ ਕੋਈ ਗਲਤੀ ਹੋਈ ਹੈ ਆਹੀਂ ਮਾਫੀ ਮੰਗਾਉਣੀ ਹੈ ਇਹ ਆਂਦਾ ਵੀ ਉਹ ਮਾਫੀ ਮੰਗਾਉਣੀ ਹੈ ਤਾਂ ਗਲਤੀ ਮੈਂ ਹੈ ਮਾਫੀ ਮੈਂ ਮੰਗ ਲੈਣਾ ਉਹਨੇ ਉਹਨੇ ਨਹੀਂ ਉਹ ਮਾਫੀ ਮੰਗਾਉਣੀ ਉਹਨੇ ਜਿਹਨੂੰ ਉਹਦੇ ਦੂਜੇ ਭਰਾ ਨੇ ਜਿਹੜੇ ਉਹ ਤਿੰਨ ਚਾਰ ਫਾਇਰ ਕਰ ਦਿੱਤੇ ਨੇ ਗੋਲੀ ਮਾਰੀ ਸਿੱਧੀ ਮੇਰੇ ਗੋਲੀ ਮੇ ਸਿੱਧੀ ਮਾਰੀ ਆ ਤੇ ਉਹ ਜਿਹੜੇ ਆ ਉਹ ਸਾਈਡ ਤੇ ਮੈਂ ਆ ਸਾਈਡ ਤੇ ਹੋ ਗਿਆ ਤੇ ਮੁੜ ਕੇ ਜਨਾਨੀਆਂ ਦੀ ਗਾੜੀ ਬੱਚੀ ਹੋ ਗਿਆ ਉਹ ਹਵਾਲਾ ਬਾਬਾ ਬੈ ਗੇ ਮੁੜ ਕੇ ਉਹ ਜਿਹੜੇ ਉਹ ਦੌੜ ਗਏ ਆ ਆ ਸਾਡਾ ਟਰੈਕਟਰ ਵੀ ਬਣ ਗਿਆ ਆ ਟਰੈਕਟਰ ਜਦਾ 10 ਦੋ ਦੋ ਹਜ਼ਾਰ ਹੀ ਉਹਨਾਂ ਨੂੰ ਸੱਤ ਜਾਣੇ ਫਿਰ ਉਹਨਾਂ ਤਿੰਨ ਚਾਰ ਕੀਤੇ ਆ ਚਾਹ ਤਿੰਨ ਚਾਰ ਹੰਝ ਕੀਤੇ ਹੀ ਦੋ ਨਹੀਂ ਲੱਭੇ ਤਿੰਨ ਕੋਲ ਲੱਭ ਗਿਆ ਦੋ ਨਹੀਂ ਲੱਭੇ ਜਿਆ ਕੋ ਦਾਤਰ ਤੇ ਛੋਟੇ ਬੁਰਸਾਈਆ ਪ੍ਰਸ਼ਾਸਨ ਆਇਆ ਉਹਨਾਂ ਨੇ ਹੁਣ ਕਾਗਜ਼ੀ ਕਾਰਵਾਈ ਸਾਡੇ ਬਿਆਨ ਲੈ ਆ ਕੇ ਕਾਗਜ਼ੀ ਕਾਰਵਾਈ ਕੀਤੀ ਆ ਫਿਰ ਧਮਕੀ ਦੇ ਗਏ ਵੀ ਜੇ ਪਿੰਡ ਆਇਓ ਤੈਨੂੰ ਗੋਲੀ ਮਾਰ ਦੇਣੀ ਪਿੰਡ ਦੇ ਵੀ ਤਿੰਨ ਚਾਰ ਬੰਦੇ ਆ ਤਿੰਨ ਚਾਰ ਬੰਦੇ ਬਾਹਰ ਹੋਇਆ ਝਗੜਾ ਕੋਈ ਗੱਲ ਵੀ ਨਹੀਂ ਹੋਈ ਇਹ ਘਰ ਆਣ ਕੇ ਦੱਸਣੇ ਵੀ ਤਾਂ ਉਹ ਨਾਂ ਤੇ ਗਿਆ ਸਾਡੇ ਬੱਚੇ ਨੇ ਹੀ ਦੱਸਿਆ ਸਾਨੂੰ ਪਤਾ ਵੀ ਨਹੀਂ ਤੇ ਉਸੇ ਵੇਲੇ 5-7 ਮਿੰਟਾਂ ਦੇ ਵਿੱਚ ਹੀ ਆਣ ਕੇ ਦੇ ਇੱਥੇ ਬੂਹੇ ਗਾੜੀ ਇੱਥੇ ਆਏ ਨੇ ਤੇ ਉਹ ਕਹਿੰਦੇ ਪਾਪਾ ਉਹ ਮੰਡੇ ਲੈ ਕੇ ਆ ਗਿਆ ਭਾਈ ਅਹੀਂ ਆਹੀਂ ਆ ਪਏ ਮੈਂ ਹਜਾ ਲੋ ਬੱਚਿਆਂ ਨੂੰ ਸਮਝਾਉਣੇ ਵੀ ਇਦਾਂ ਨਹੀਂ ਕਰੀਦਾ ਤੁਹਾਡੀਆਂ ਵੀ ਮਾਵਾ ਭੈਣਾ ਭੈਣ ਭਰਾ ਹੈਗੇ ਘਰ ਮੈਂ ਆਣ ਕੇ ਕਹਾ ਹਾਂ ਕਿ ਤੁਹਾਡੇ ਘਰ ਮਾਪਿਓ ਕੋਈ ਨਹੀਂ ਹੈਗਾ ਤੁਹਾਨੂੰ ਕੋਈ ਝਿੜਕਦਾ ਨਹੀਂ ਇਦਾਂ ਮੇਰਾ ਕੋਈ ਨਹੀਂ ਹੈਗਾ ਮਾਪਿਓ ਇਹ ਵੇਖੋ ਵੀ ਜੀ ਨਾਲ ਧਮਕੀ ਦੇ ਗਿਆ ਨੇ ਪਹਿਲਾਂ ਸਾਡੇ ਨਾਲ ਲਾਲਾ ਲਾਲਾ ਕਰਦਾ ਰਿਹਾ ਮੈਂ ਕਿਹਾ ਮੈਂ ਕਿਹਾ ਮੈਨੂੰ ਗੋਲੀ ਮਾਰ ਇਹ ਇਹ ਮੇਰੇ ਮਗਰ ਖਲੋ ਤੇ ਇਹਨਾਂ ਦੇ ਕੰਨਾਂ ਦੇ ਲਾਗੋਂ ਦੀ 5 ਗੋਲੀਆਂ ਲੰਗਾਈਆਂ ਜੇ ਇਹ ਇਹਨਾਂ ਨੂੰ ਵੱਜ ਜਾਂਦੀ ਤੇ ਫਿਰ ਕੌਣ ਜ਼ਿੰਮੇਵਾਰ ਮੈਂ ਤੇ ਪਿੰਡ ਦਾ ਹੀ ਕਸੂਰ ਕੱਢੂੰਗੀ ਜਿਨ੍ਹਾਂ ਨੇ ਇਹੋ ਜਿਹੇ ਗੁੰਡੇ ਪਾਲੇ ਪੰਚਾਇਤਾਂ ਕੀ ਨਹੀਂ ਕਰ ਸਕਦੀਆਂ ਵੀਰ ਜੀ ਸਭ ਕੁਝ ਕਰ ਸਕਦੀਆਂ ਬਸ ਇਹਨਾਂ ਨੇ ਇਹੋ ਹੀ ਨਸ਼ੇ ਕਰਕੇ ਇਧਰੋਂ ਨਹੀਂ ਆਉਂਦੇ ਨਸ਼ੇ ਲੈਣ ਖਾ ਪੀ ਕੇ ਰੱਜ ਕੇ ਅੰਨੇ ਹੋਏ ਆਉਂਦੇ ਨੇ ਤੇ ਇਥੋਂ ਨਹੀਂ ਲਾਗੂ ਦੀ ਨੰਗਦੇ ਨੇ ਹੜਾ ਨਿਕਾ ਜਾ ਬੇਟਾ ਮੇਰਾ ਉਹ ਕੁੜੀਆਂ ਦੇ ਨਾਲ ਚੁੱਕਿਆ ਜੇ ਉਹਨੂੰ ਗੋਲੀ ਵਾਜ ਦਿੰਦੀ ਅਸੀਂ ਕਿੱਥੇ ਜਾਂਦੇ ਆ ਮਹਿਦ ਪੰਚਾਇਤ ਨੂੰ ਕਹੂੰਗੀ ਸ਼ਿਕਾਇਤ ਲਾਉਂਗੀ ਏਅਰ ਵਾਲਾਂ ਵਾਲਿਆਂ ਨੂੰ ਵੀ ਅੱਜ ਅਸੀਂ ਸੇਫ ਨਹੀਂ ਆਨੂੰ ਧਮਕੀ ਵੀ ਦੇਗੇ ਕਿ ਆਪੇ ਜੇ ਅੱਜ ਰਾਤ ਨੂੰ ਆਈਂ ਤੇ ਤੈਨੂੰ ਗੋਲੀ ਮਾਰ ਕੇ ਤੇਨੂੰ ਮੈਂ ਮਾਰਨਾ ਹੀ ਮਾਰਨਾ ਸੱਤ ਜਾਣੇ ਹੈਗੇ ਹੀ ਦੋਵਾਂ ਨੂੰ ਪਿਸਤੌਲ ਹੀ ਪੰਜ ਗੋਲੀਆਂ ਇਹਨਾਂ ਨੇ ਫੈਕ ਕੱਡੀਆਂ ਨੇ ਮੇਰੇ ਘਰ ਵਾਲੇ ਦੇ ਜੇ ਕੱਲ ਨੂੰ ਕੋਈ ਨੁਕਸਾਨ ਹੋ ਗਿਆ ਮੈਂ ਸਾਰੀ ਪੰਚਾਇਤ ਵਿੱਚ ਸਾਰੀ ਸਾਰੇ ਇਨਾਂ ਪਿੰਡ ਵਾਣਾਂ ਦਾ ਹੀ ਨਾਮ ਲਉਣਾ ਵੀ ਜਿਨ੍ਹਾਂ ਨੇ ਗੁੰਡੇ ਪਾਲੇ ਨੇ ਇਹੋ ਜਿਹੇ ਗੁੰਡਿਆਂ ਨੂੰ ਫੜੋ ਜੇਲਾਂ ਚ ਬਾਹਰੋ ਇਹਨਾਂ ਕੋ ਖਤਰਾ ਹਨ ਨਹੀਂ ਅਹੀਂ ਹੈ ਅਹੀਂ ਸੇ ਆਪਣੀ ਇਥੇ ਪਰ ਵਾਣਾਂ ਵਿੱਚ ਅਹੀਂ ਰਿਹਾ ਕਿ ਸੇਫ ਨਹੀਂ ਹੈ ਪਿੰਡ ਚ ਅਹੀਂ ਕਿੱਥੇ ਜਾਈਏ ਜਿੱਦਣ ਵੋਟਾਂ ਲੈਣ ਆਏ ਅਹੀਂ ਗਾੜੀਓਂ ਪੈ ਜਾਣਾ ਜੀ